ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਆਪਾ ਗੁਰਵਿੰਦਰ ਸਿੰਘ ਦਲਪੰਥ ਬੁੱਢਾ ਦਲ ਅੱਜ ਅਸੀਂ ਬੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਜੋ ਵੀ ਰੇੜੀਆਂ ਜਿੱਥੇ ਨਸ਼ੇ ਦਾ ਵਪਾਰ ਹੁੰਦਾ ਬੀੜੀ ਸੈਕਟਰ ਜਰਦਾ ਹੋਰ ਨਸ਼ੇਲੀਆਂ ਗੋਲੀਆਂ ਗੱਟਿਆਂ ਵੀ ਵੇਚਦੇ ਆ ਕੱਲੀਆਂ ਬੀੜੀ ਸੈਕਟਰ ਜਰਦਾ ਨਹੀਂ ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਤਕਾ ਲੱਗ ਰਿਹਾ ਉਸ ਦੇ ਨਾਲ ਜਿਵੇਂ ਸਰਕਾਰ ਵੱਲੋਂ ਵੀ ਪਬਲਿਕ ਪਲੇਸ ਤੇ ਕੋਈ ਨਿਯਮ ਨਾਖੂਨ ਨਹੀਂ ਬੱਤ ਪਾ ਰਹੇ ਪਰ ਜੇ ਦੇਖਿਆ ਜਾ ਹਸਪਤਾਲ ਚ ਵੀ ਦਾ ਸਿੱਖਿਆਦਾਰਿਆ ਉਹਨਾਂ ਕੋਲੇ ਵੀ ਸਬਜ਼ੀ ਬਣਨੀ ਚਾਹੀਦੀ ਜਾਂ ਬਸ ਸਟੈਂਡ ਤੇ ਸ਼ਰੀ ਅੰਮਰ ਵਿਕਦਾ ਵੀ ਆ ਤੇ ਕੀ ਤਵੀ ਜਾਂਦਾ ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ ਚਲੋ ਆਪਣੇ ਦੇਸ਼ ਦੀ ਲੋਕ ਨੇ ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ ਪਰ ਜੋ ਉਹਨਾਂ ਦੀਆਂ ਮਾਰੀਆਂ ਭੜੀਆਂ ਹੱਤਾਂ ਨੇ ਆਪਣੇ ਪੰਜਾਬ ਦੇਸ਼ ਕਲਚਰ ਨੂੰ ਦੇ ਰਹੇ ਨੇ ਪੰਜਾਬ ਦੇ ਵਿੱਚ ਨਸ਼ੀਤਾਂ ਬਾਕੂ ਦਾ ਕੋਈ ਕਲਚਰ ਨਹੀਂ ਆਇਆ ਠੀਕ ਆ ਇਹ ਉਹ ਕਲਚਰ ਆਪ ਦਾ ਇੱਥੇ ਫੈਲਾ ਰਹੇ ਨੇ 100% ਰੇੜੀਆਂ ਵਾਲੇ ਆਪ ਤੰਬਾਕੂ ਵੀਡੀਓ ਸੈਕਟਰ ਦਾ ਸੇਵਨ ਨਹੀਂ ਕਰਦੇ। ਠੀਕ ਬਸੇ ਸਰਕਾਰ ਕਹਿੰਦੀ ਇਹ ਵੀ ਤਮਾਕੂ ਬੰਦ ਹੋਣਾ ਚਾਹੀਦਾ ਕੈਂਸਰ ਬਣਾਉਂਦਾ। ਇੱਕ ਪਾਸੇ ਜੇ ਦੇਖਿਆ ਜਾ ਤਾਂ ਬਠਿੰਡਾ ਜ਼ਿਲ੍ਹੇ ਦੀ ਫੈਕਟਰੀ ਲੱਗੀ ਆ ਉਹ ਕਿਉਂ ਨਹੀਂ ਬੰਦ ਕਰਾਉਂਦੇ। ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ। ਵੱਡੇ ਘਰਾਣਿਆਂ ਤੋਂ ਪੈਸਾ ਹੁੰਦਾ। ਇਸੇ ਨਾਲ ਸਿਰਫ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ। ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦਿਓ ਮਾਰੇ ਬੰਦੇਲ ਜਿਆਦਾ ਛਿਤੀ ਜਾਓਗੇ ਹੁਣ ਜਿਵੇਂ ਚਿੱਟੇ ਵਾਲੇ ਤੇ ਲਾਲੋ ਚਿੱਟੇ ਵਾਲੇ ਦੇ ਕਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ ਅੱਜ ਇਹ ਮੰਗ ਪੱਤਰਤਾਇਆ ਗਿਆ ਹੈ ਕਿ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਕੋਕੇ ਖੁੱਲ੍ਹਿਆਂ ਦੀ ਕਰਿਆਨੇ ਦੀ ਦੁਕਾਨਾਂ ਦੇ ਬੀੜੀਆਂ ਸਿਕਟਾਂ ਵੇਚ ਰੀਆਂ ਨੇ ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਕਟਾਂ ਵੇਚਣ ਦਾ ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ ਕੋਕੇ ਵਾਲਿਆਂ ਕੋਲੇ ਹੈ ਨਹੀਂ ਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਹੁੰਦਾ ਕਰਿਆਨੇ ਵਾਲੇ ਇਨਸਟੂਮੈਂਟ ਦੇ ਪਦਾਰਥਾਂ ਦੇ ਵਿੱਚ ਨਹੀਂ ਹੁੰਦਾ ਇਸ ਜੀ ਜੋ ਸਿੱਖਿਆਦਾਰਿਆ ਸਕੂਲ ਕਰਦੇ ਜਾਂ ਆਪਣੇ ਤਾਨਿਕਸਾਗਾ ਉਹਦੇ ਤੇ ਵੀ ਉੱਗ ਰਿਹਾ ਹੈ 200 ਮੀਟਰ ਦੇ ਨੇੜੇ ਮੇਂ ਵੇਚ ਸਕਦਾ ਪਰ ਇਹ ਗਾੜ ਉਹ ਬੇਠੇ ਵਿੱਚ 200 ਮੀਟਰ ਕੀ ਬਾਬਾ ਪਰਸਾਹਨਾਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਾਬੇ ਪੀਕੇ ਜਾਂਦੇ ਕਹਿਣਾ ਨਹੀਂ ਚਾਹੀਦਾ ਪਰ ਪਰਸਾਹਨਾਗਰ ਦੇ ਵਿੱਚ ਗੁਰੂ ਘਰ ਆ ਇਸ ਟਾਈਮ ਬੰਦਾ ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਉੱਥੇ ਅੰਦਰ ਵੜ ਕੇ दारू ਵੀ ਪੀਂਦੇ ਆ ਵੀੜੀਆਂ ਸਿੱਟਾ ਵੀ ਕਰਦੇ ਨਸ਼ੇੜੀ ਕਰਦੇ ਸਭ ਕੁਝ ਕਰ ਰਹੇ ਆ ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਜੀ ਹੁਣ ਅਸੀਂ ਇਸ ਦਾ ਮੋਰਚਾ ਲਾਇਆ ਜੋ ਵੀ ਬੀੜੀ ਸਿੱਕ ਤੇ ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦੇਖ ਗਿਆ ਉਹਦਾ ਟੜਲੇ ਨਾਲ ਸੌਦਾ ਲੱਗੂਗਾ ਥਿਸ ਇਜ਼ ਆਫ ਤੋਂ ਕੀ ਮੰਗ ਰਹੇ ਹੋ ਥਿਸ ਇਜ਼ ਆਫ ਤੋਂ ਇਹ ਮੰਗਾ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਨੇ ਆ ਦੇਖਦੇ ਆ ਵੀ ਕੀ ਕਾਰਵਾਈ ਪਾਉਂਦੇ ਆ ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਰੋਡ ਤੇ ਉਤਰ ਜਾਾਂਗੇ ਫਿਰ